Sacramento ਦੇ Mayor Kevin McCarty, ਉਹਨਾਂ ਨੇ ਇਹ ਕਿਹਾ ਆ ਵੀ ਇਹ totally violation of civil rights ਤੇ ਅਫਰੰਟ ਟੂ ਦਾ ਡੈਮੋਕ੍ਰੇਸੀ ਹੈਗੀ ਆ। ਕਹਿੰਦੇ ਵੀ ਡਿਫਰੈਂਸ ਜਿਹੜਾ ਡਿਪੋਰਟਿੰਗ ਕ੍ਰਿਮੀਨਲਸ ਤੇ ਟਾਰਗੇਟ ਕਰਨਾ ਹੋਮ ਡਿਪੂ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੇ ਕੰਮ ਕਰ ਰਹੇ ਆ ਤੇ ਆਪਣੇ ਪਰਿਵਾਰਾਂ ਨੂੰ ਪਾਲ ਰਹੇ ਹੈਗੇ ਆ। ਕਹਿੰਦੇ ਵੀ ਇਹ ਜਿਹੜੀਆਂ ਰੇਡਸ ਹੈਗੀਆਂ ਇਮੋਰਲ ਤੇ ਇਨਹਿਊਮਨ ਹੈਗੀਆਂ ਆ। ਸੋ ਇਹਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਆ ਡਰ ਵਾਲਾ ਮਾਹੌਲ ਪੈਦਾ ਕਰਨਾ ਹੈਗਾ। ਇਸੇ ਤਰ੍ਹਾਂ ਓਰੇਗਨ ਦੇ ਵਿੱਚ ਅੱਜ ਇੱਕ ਕਾਇਰੋਪ੍ਰੈਕਟਰ ਨੂੰ ਉਸ ਟਾਈਮ ਅਰੈਸਟ ਕਰ ਲਿਆ ਜਦੋਂ ਉਹ ਆਪਣੇ ਬੱਚੇ ਨੂੰ ਸਕੂਲ ਛੱਡਣ ਗਿਆ ਸੀ। 38 ਸਾਲਾਂ ਦਾ ਕਾਇਰੋਪ੍ਰੈਕਟਰ ਡਾਕਟਰ ਮਹਿਦੀ ਖਾਨਵੇਜ ਦੇ ਕਰਕੇ, ਇਹ ਇਰਾਨੀਅਨ ਮੂਲ ਦਾ ਆ, ਅਮਰੀਕਨ ਸਿਟੀਜ਼ਨ ਦੇ ਨਾਲ ਇਹਨੇ ਵਿਆਹ ਕਰਾਇਆ ਆ ਤੇ ਇਹਦੀ ਗ੍ਰੀਨ ਕਾਰਡ ਦੀ ਡੇਟ ਸੀਗੀ, ਉਸ ਤੋਂ ਪਹਿਲਾਂ ਹੀ ਇਹਨਾਂ ਨੇ ਜਦੋਂ ਬੱਚੇ ਛੱਡਣ ਗਿਆ ਉੱਥੇ ਉਸ ਨੂੰ ਚੱਕ ਲਿਆ ਗਿਆ ਹੈਗਾ। ਸੋ ਪਰ ਹੁਣ ਪ੍ਰੋਬਲਮ ਇਹ ਚੱਲ ਰਹੀ ਆ ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹ ਇਹ ਕਹਿ ਰਿਹਾ ਸੀ ਵੀ ਅਸੀਂ ਕ੍ਰਿਮੀਨਲਸ ਨੂੰ ਰਿਮੂਵ ਕਰਾਂਗੇ, ਪਰ ਸੋ ਫਾਰ ਜਿਹੜੀ ਕੈਟੋ ਇੰਸਟੀਚਿਊਟ ਆ ਉਹਨਾਂ ਨੇ ਇਹ ਕਿਹਾ ਵੀ 93% ਲੋਕ ਅਮਰੀਕਾ ਦੇ ਵਿੱਚ ਜਿਹੜੇ ਆਈਸ ਵੱਲੋਂ ਅਰੈਸਟ ਕੀਤੇ ਗਏ ਆ ਉਹਨਾਂ ਦਾ ਕੋਈ ਵੀ ਵਾਇਲੈਂਟ ਕਨਵਿਕਸ਼ਨ ਨਾਲ ਲੈਣਾ ਦੇਣਾ ਨਹੀਂ ਹੈਗਾ। ਅਕਤੂਬਰ 24 ਤੋਂ ਲੈ ਕੇ ਹੁਣ ਤਾਈਂ 93% ਜਿਹੜੇ ਲੋਕ ਫੜੇ ਗਏ ਆ ਕੋਈ ਕ੍ਰਿਮੀਨਲ ਐਕਟੀਵਿਟੀ ਨਹੀਂ, 65% ਦੇ ਕੋਲ ਕਿਸੇ ਤਰ੍ਹਾਂ ਦੀ ਕ੍ਰਿਮੀਨਲ ਕਨਵਿਕਸ਼ਨ ਨਹੀਂ। ਵੀ ਕਈ ਵਾਰੀ ਹੁੰਦਾ ਵੀ ਕਿਸੇ ਦੇ ਕਿਤੇ ਅਰੈਸਟ ਹੋ ਗਿਆ ਤੇ ਉਹਨੂੰ ਕਨਵਿਕਟ ਕਰਤਾ, ਉਹ ਵੀ ਹੈ ਨਹੀਂ ਕਿਸੇ ਦੇ ਕੋਲ। ਸੋ ਜਿਹੜਾ ਇਹ ਡਾਕਟਰ ਫੜਿਆ ਗਿਆ ਇਹਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਕ੍ਰਿਮੀਨਲ ਐਕਟੀਵਿਟੀ ਵੀ ਨਹੀਂ ਸੀ। ਦੂਸਰੇ ਪਾਸੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਮੈਡੀਕੇਡ ਦਾ ਜਿਹੜਾ 79 ਮਿਲੀਅਨ ਲੋਕ ਜਿਹੜੇ ਕਾਉਂਟੀ ਦੇ ਫ੍ਰੀ ਮੈਡੀਕਲਾਂ ਦੇ ਉੱਤੇ ਮੈਡੀਕੇਡ ਦੇ ਉੱਤੇ ਹੈਗੇ ਆ, ਉਹਨਾਂ ਦਾ ਡਾਟਾ, ਉਹਨਾਂ ਦੇ address, date of birth, ethnicity ਲੈ ਲਈ ਆ। ਤੇ ਹੁਣ ਜਸਟਿਸ ਡਿਪਾਰਟਮੈਂਟ ਨੇ California ਦੇ ਸ਼ੈਰਿਫਸ ਨੂੰ ਇਹ ਕਿਹਾ ਵੀ ਜਿੰਨੇ ਵੀ ਕੈਦੀ ਆ California ਦੇ ਵਿੱਚ ਜਿਹੜੇ ਸਿਟੀਜ਼ਨ ਹੈ ਨਹੀਂ, ਉਹਨਾਂ ਦਾ ਸਾਰਾ ਡਾਟਾ ਸਾਨੂੰ ਦਿੱਤਾ ਜਾਵੇ ਵੀ ਜਿਹੜੇ ਗ੍ਰੀਨ ਕਾਰਡ ਹੋਲਡਰ ਆ ਜਾਂ ਕੋਈ ਵਰਕ ਪਰਮਿਟ ਆ ਜਾਂ ਉਹ ਅਨਡਾਕੂਮੈਂਟਡ ਹੈਗੇ ਆ, ਉਹਨਾਂ ਨੂੰ ਜਿਹੜਾ ਆ ਉਹ ਉੱਥੋਂ ਫੜ ਕੇ ਜਿਹੜਾ ਡਿਪੋਰਟ ਕੀਤਾ ਜਾ ਸਕੇ। ਜੋ ਅਟਾਰਨੀ ਜਨਰਲ ਆ ਪੈਮ ਬੌਂਡੀ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈ ਵੀ ਸਾਡੀ ਪ੍ਰਾਇਓਰਟੀ ਤਾਂ ਕ੍ਰਿਮੀਨਲ ਇਲੀਗਲ ਏਲੀਅਨਸ ਨੂੰ ਹੈਗੀ ਆ ਇੱਥੇ ਕੱਢਣ ਦੀ। ਸੋ ਇਸੇ ਕਰਕੇ ਇਹ ਜਿਹੜਾ ਡਾਟਾ ਆ ਆਪਾਂ California ਸ਼ੈਰਿਫਸ ਨੂੰ, ਜਿਹੜੀ ਸ਼ੈਰਿਫ ਡਿਪਾਰਟਮੈਂਟ, ਉਹਨਾਂ ਨੂੰ ਕਿਹਾ ਵੀ ਸਾਰੇ ਕਾਉਂਟੀਜ਼ ਦੇ ਵਿੱਚ ਜਿਹੜੇ ਜੇਲ੍ਹਾਂ ਦੇ ਵਿੱਚ ਲੋਕ ਹੈਗੇ ਆ ਉਹਨਾਂ ਦਾ ਪੂਰਾ ਡਾਟਾ ਸਾਨੂੰ ਇਮੀਡੀਏਟਲੀ ਜਿਹੜਾ ਜਸਟਿਸ ਡਿਪਾਰਟਮੈਂਟ ਨੂੰ ਦਿਓ ਤਾਂ ਕਿ ਜੋ ਆਈਸ ਵਾਲੇ ਆ ਉਹ ਲੋਕਾਂ ਨੂੰ ਡਿਪੋਰਟ ਕਰ ਸਕਣ।
ਇਹ ਫਲੋਰਿਨ ਰੋਡ ਦੇ ਉੱਤੇ ਹੋਮ ਡਿਪੋ ਸੀਗਾ ਹਰਜੋਤ ਸਿੰਘ ਜੀ, ਜਿਸ ਦੇ ਉੱਤੇ ਇਹ ਜਿਹੜੀ ਛਾਪੇਮਾਰੀ ਅੱਜ ਜਿਹੜੀ ਹੋਈ ਆ। ਸੋ ਮਾਹੌਲ ਜਿਹੜਾ ਆ ਉਹ ਕਹਿ ਸਕਦੇ ਆ ਵੀ ਲੋਕਾਂ ਦੇ ਵਿੱਚ ਡਰ ਵਾਲਾ, ਸਹਿਮ ਵਾਲਾ ਜਿਹੜਾ ਉਹ ਰਿਹਾ ਹੈਗਾ।